ਸਤਿ ਸ਼੍ਰੀ ਅਕਾਲ ਦੋਸਤੋ, ਜੈ ਹਿੰਦ। ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋ ਅੱਜ ਜਿਹੜੀ ਆਪਾਂ ਭਰਤੀ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹ ਆਈ ਹੈ ਜੀ SBI, ਸਟੇਟ ਬੈਂਕ ਆਫ਼ ਇੰਡੀਆ ਦੇ ਵਿੱਚ ਪ੍ਰੋਬੇਸ਼ਨਰੀ ਆਫੀਸਰ ਦੀ ਭਰਤੀ, ਯਾਨੀ PO ਦੀ ਭਰਤੀ। ਅਫਸਰ ਲੈਵਲ ਦੀ ਇਹ ਭਰਤੀ ਹੈ, ਸਾਰਿਆਂ ਵਾਸਤੇ ਇਹ ਭਰਤੀ ਹੈ, ਬਹੁਤ ਹੀ ਵਧੀਆ ਭਰਤੀ ਹੈ, ਪੂਰੇ ਪੰਜਾਬ ਦੇ ਵਿੱਚ ਆਈ ਹੋਈ ਹੈ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਮੈਂ ਜੇ ਤੁਹਾਨੂੰ ਜੌਬ ਪ੍ਰੋਫਾਈਲ ਦੱਸਾਂ ਤਾਂ ਇੱਥੇ ਪ੍ਰੋਬੇਸ਼ਨਰੀ ਆਫੀਸਰ ਦੀ ਵੈਕੰਸੀ ਹੈ, ਠੀਕ ਹੈ, ਯਾਨੀ ਕਿ ਜੋ ਇਹਦੀ ਪੋਸਟ ਹੋਏਗੀ ਤੁਹਾਡੀ, ਉਹ ਅਫਸਰ ਦੀ ਪੋਸਟ ਹੋਏਗੀ। ਜਦੋਂ ਤੁਸੀਂ ਬੈਂਕਾਂ 'ਚ ਜਾਂਦੇ ਹੋ, ਤੁਸੀਂ ਅਕਸਰ ਦੇਖਿਆ ਹੋਏਗਾ ਅਫਸਰ ਉੱਥੇ ਬੈਠੇ ਹੁੰਦੇ ਆ, ਜਿਹੜੇ ਲੋਨ ਵਗੈਰਾ ਪਾਸ ਕਰਦੇ ਆ, ਬੈਂਕ ਦੀਆਂ ਬਾਕੀ ਐਕਟੀਵਿਟੀਜ਼ 'ਚ ਟੇਕ ਪਾਰਟ ਕਰਦੇ ਆ, ਐਂਡ ਉਹੀ ਤੁਹਾਡੀ ਇੱਥੇ ਵੈਕੰਸੀ ਹੈ। ਜੇ ਮੈਂ ਗੱਲ ਕਰਾਂ ਇਹਦੀ ਰਿਕਰੂਟਮੈਂਟ ਕਿੱਥੋਂ ਦੀ ਹੈ, ਦੇਖੋ ਇਹ ਆਲ ਇੰਡੀਆ ਭਰਤੀ ਹੈ, ਠੀਕ ਹੈ, ਲੇਕਿਨ ਇਹਦਾ ਅਲੱਗ ਕੋਟਾ ਦਿੱਤਾ ਗਿਆ ਹੈ ਪੰਜਾਬ ਦਾ। ਤਾਂ ਜੇ ਤੁਸੀਂ ਪੰਜਾਬ ਦੇ ਨਿਵਾਸੀ ਹੋ ਐਂਡ ਇਸ ਫਾਰਮ ਨੂੰ ਭਰ ਰਹੇ ਹੋ ਤਾਂ ਪੰਜਾਬ 'ਚ ਹੀ ਤੁਹਾਡੀ ਪਲੇਸਮੈਂਟ ਹੋਏਗੀ, ਮੋਸਟ ਪ੍ਰੋਬਬਲੀ ਲੋਕਲ ਜ਼ਿਲ੍ਹੇ ਦੇ ਵਿੱਚ ਹੋਏਗੀ। ਨੈਕਸਟ ਹੈ, ਸਟੇਟ ਜੌਬ ਹੈ ਜਾਂ ਸੈਂਟਰ ਜੌਬ ਹੈ? ਬਿਨਾਂ ਕਿਸੇ ਸ਼ੱਕ ਤੋਂ ਇੱਕ ਸੈਂਟਰ ਜੌਬ ਹੈ, ਬਟ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਪੰਜਾਬ ਦਾ ਅਲੱਗ ਕੋਟਾ ਹੈ, ਉਸ ਕੋਟੇ ਦੀ ਵਜ੍ਹਾ ਕਰਕੇ ਜੇ ਤੁਸੀਂ ਪੰਜਾਬ ਦੇ ਕੋਟੇ 'ਚ ਫਾਰਮ ਭਰਦੇ ਹੋ ਤਾਂ ਇਸ ਗੱਲ ਦੀ ਗਾਰੰਟੀ ਹੈ ਕਿ ਤੁਹਾਨੂੰ ਜੌਬ ਵੀ ਪੰਜਾਬ 'ਚ ਹੀ ਮਿਲੇਗੀ। ਇਨਫੈਕਟ ਇਹ ਰੂਲ ਬਣਾਤਾ ਗਿਆ ਹੈ ਕਿ ਪੰਜਾਬ ਦੇ ਨਿਵਾਸੀਆਂ ਨੂੰ ਪੰਜਾਬ 'ਚ, ਗੁਜਰਾਤ ਦੇ ਨਿਵਾਸੀਆਂ ਨੂੰ ਗੁਜਰਾਤ 'ਚ, ਇਹਦਾ ਲੋਕਲ ਜ਼ਿਲ੍ਹੇ 'ਚ ਦੇਣੀ, ਜਿਹਦੇ ਨਾਲ ਬੈਂਕ ਦਾ ਕੰਮ ਕਾਫੀ ਈਜ਼ੀ ਹੋ ਜਾਂਦਾ ਹੈ। ਕਿਉਂਕਿ ਜੇ ਕੋਈ ਗੁਜਰਾਤੀ ਇੱਥੇ ਆਏਗਾ ਸਪੋਜ਼, ਠੀਕ ਹੈ, ਉਹ ਤਾਂ ਗੁਜਰਾਤੀ ਭਾਸ਼ਾ 'ਚ ਹੀ ਗੱਲ ਕਰੇਗਾ, ਪੰਜਾਬੀ ਉਹਨੂੰ ਆਉਂਦੀ ਨਹੀਂ ਹੋਏਗੀ, ਤਾਂ ਫਿਰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਇਸ ਲਈ ਫਾਈਨਲੀ ਸਰਕਾਰ ਨੇ ਰੂਲ ਬਣਾਤਾ ਕਿ ਜਦੋਂ ਵੀ ਪੰਜਾਬ ਦੀ ਭਰਤੀ ਹੋਏਗੀ, ਪੰਜਾਬੀਆਂ ਨੂੰ ਹੀ ਪਲੇਸ ਕੀਤਾ ਜਾਏਗਾ ਐਂਡ ਪੰਜਾਬ 'ਚ ਹੀ ਪਲੇਸ ਕੀਤਾ ਜਾਏਗਾ। ਨੈਕਸਟ ਆ ਜਾਂਦੇ ਪੇ ਸਕੇਲ ਤੇ। ਹੁਣ ਇਹ ਅਫਸਰ ਲੈਵਲ ਦੀ ਭਰਤੀ ਹੈ ਤਾਂ 48,480 ਰੁਪਏ ਦਾ ਪੇ ਸਕੇਲ ਇੱਥੇ ਦਿੱਤਾ ਗਿਆ ਹੈ, ਠੀਕ ਹੈ। ਇਨੀਸ਼ੀਅਲੀ ਤੁਹਾਨੂੰ 48,000 ਰੁਪਏ ਮਿਲੇਗਾ, ਪਰ 48,000 ਰੁਪਏ ਸਿਰਫ ਮੈਂ ਬੇਸਿਕ ਪੇ ਦੀ ਗੱਲ ਕਰ ਰਿਹਾ। ਇਸ ਤੋਂ ਇਲਾਵਾ DA, HRA, CCA, PF, pension fund, ਠੀਕ ਹੈ, ਇਹ ਸਾਰਾ ਕੁਝ ਜਿਹੜਾ ਵਾ ਇਹ ਮਿਲਦਾ ਵਾ। ਐਂਡ ਇਹਨਾਂ ਫੈਸਿਲਿਟੀਜ਼ ਤੋਂ ਇਲਾਵਾ ਤੁਹਾਨੂੰ medical facilities, lease rental facilities ਵਗੈਰਾ ਵੀ ਮਿਲਦੀਆਂ ਨੇ ਟਾਈਮ ਟੂ ਟਾਈਮ। ਬੈਂਕ ਤੁਹਾਨੂੰ ਕੁਝ 4 ਸਾਲ ਬਾਅਦ ਇੱਕ ਵਾਰ ਹੋਲੀਡੇਜ਼ ਦੇ ਪੈਸੇ ਵੀ ਦਿੰਦਾ ਹੈ, ਤੁਸੀਂ 7500 ਕਿਲੋਮੀਟਰ ਤੱਕ ਹੋਲੀਡੇਜ਼ ਕਰਨ ਜਾ ਸਕਦੇ ਹੋ, ਇਹ ਵੀ Notification ਦੇ ਵਿੱਚ ਮੈਂਸ਼ਨ ਹੈ। ਨੈਕਸਟ ਆ ਜਾਂਦੇ ਆਪਾਂ ਐਪਲੀਕੇਸ਼ਨ ਫੀਸ ਤੇ। ਦੇਖੋ, ਅਗਰ ਤਾਂ ਤੁਸੀਂ ਜਨਰਲ ਜਾਂ OBC ਜਾਂ EWS candidate ਹੋ, general, OBC and economically weaker section, ਫਿਰ ਤੁਹਾਨੂੰ 750 ਰੁਪਏ ਦੀ ਜਿਹੜੀ ਫੀਸ ਆ ਉਹ ਪੇ ਕਰਨੀ ਪਏਗੀ। ਲੇਕਿਨ ਜੋ SC, ST, physically handicap ਹੋ ਗਏ ਜਾਂ ਐਕਸ ਸਰਵਿਸਮੈਨ ਹੋ ਗਏ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਰਕਾਰੀ ਸ਼ੁਲਕ ਪੇ ਨਹੀਂ ਕਰਨਾ ਪਏਗਾ। ਸਾਰੀ ਫੀਸ ਜਿਹੜੀ ਆ ਇਹ ਨਾਨ ਰਿਫੰਡੇਬਲ ਹੋਏਗੀ, ਠੀਕ ਹੈ, ਯਾਨੀ ਕਿਸੇ ਵੀ ਹਾਲਤ ਦੇ ਵਿੱਚ ਇੱਕ ਵਾਰ ਤੁਸੀਂ ਪੇ ਕਰਤੀ, ਵਾਪਸ ਨਹੀਂ ਆ ਸਕਦੀ ਤੁਹਾਡੇ ਅਕਾਊਂਟ 'ਚ, ਨੰਬਰ 1। ਨੰਬਰ 2, ਇਹਨੂੰ ਪੇ ਕਰਨ ਦਾ ਤਰੀਕਾ ਵੀ ਸਿਰਫ ਇੱਕ ਹੀ ਹੈ ਐਂਡ ਉਹ ਹੈ ਆਨਲਾਈਨ। ਤੁਸੀਂ ਆਪਣੇ ਕ੍ਰੈਡਿਟ ਕਾਰਡ, ਡੈਬਿਟ ਕਾਰਡ, ਠੀਕ ਹੈ, UPI, PhonePe, BHIM Pay, Google Pay, Paytm, ਠੀਕ ਹੈ, ਕਿਸੇ ਵੀ ਐਪ ਤੋਂ ਇਹਦੀ ਫੀਸ ਜਿਹੜੀ ਹੈ ਉਹ ਪੇ ਕਰ ਸਕਦੇ ਹੋ।
ਨੈਕਸਟ ਆ ਜਾਂਦੇ ਆਪਾਂ ਐਗਜ਼ਾਮ ਸੈਂਟਰ ਤੇ। ਡਿਪੈਂਡਿੰਗ ਅਪੋਨ ਤੁਸੀਂ ਕਿਹੜੇ ਸਟੇਟ ਲਈ Apply ਕਰ ਰਹੇ ਹੋ, ਐਗਜ਼ਾਮ ਸੈਂਟਰ ਉਸੇ ਦੇ ਬੇਸ ਤੇ ਹੋਣਗੇ। ਕਿਉਂਕਿ ਮੈਂ ਪੰਜਾਬ ਦਾ ਨਿਵਾਸੀ ਹਾਂ, ਤਾਂ ਮੈਂ ਪੰਜਾਬ ਦੇ ਦੱਸ ਦਿੰਦਾ ਤੁਹਾਨੂੰ। ਪੰਜਾਬ ਦੇ ਜੋ ਸੈਂਟਰ ਹੋਣਗੇ, ਅੰਮ੍ਰਿਤਸਰ, ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ, ਪਠਾਨਕੋਟ, ਪਟਿਆਲਾ, ਸੰਗਰੂਰ, ਇਹਨਾਂ ਸਾਰੀਆਂ ਜਗ੍ਹਾ ਤੇ ਜਿਹੜੇ ਸੈਂਟਰਸ ਆ ਪ੍ਰੀ ਐਗਜ਼ਾਮ ਵਾਸਤੇ ਬਣਨਗੇ। ਮੇਨਸ ਦੇ ਸੈਂਟਰ ਜਿਹੜੇ ਉਹ ਬਠਿੰਡਾ, ਜਲੰਧਰ, ਲੁਧਿਆਣਾ, ਮੋਹਾਲੀ ਤੇ ਪਟਿਆਲਾ ਦੇ ਵਿੱਚ ਹੋਣਗੇ। ਨੈਕਸਟ ਆ ਜਾਂਦੇ ਆਪਾਂ ਏਜ ਲਿਮਿਟ ਤੇ। ਦੇਖੋ, 1/4/2024, ਯਾਨੀ 1 ਅਪ੍ਰੈਲ 2024 ਤੱਕ ਇਹ ਏਜ ਚੈੱਕ ਕੀਤੀ ਜਾਏਗੀ, ਠੀਕ ਹੈ। ਤੁਹਾਡੀ ਉਮਰ 1/4/2024 ਨੂੰ 21 ਸਾਲ ਤੋਂ ਨੀਚੇ ਨਹੀਂ ਹੋਣੀ ਚਾਹੀਦੀ ਐਂਡ 30 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਐਂਡ ਇਹ ਮੈਂ ਗੱਲ ਕਰ ਰਿਹਾ ਜਨਰਲ ਦੀ। ਜਨਰਲ ਦੀ ਮਿਨੀਮਮ ਏਜ ਜਿਹੜੀ ਆ ਉਹ 21 ਸਾਲ ਤੇ ਮੈਕਸਿਮਮ ਏਜ ਜਿਹੜੀ ਆ ਉਹ 30 ਸਾਲ ਹੋਣੀ ਚਾਹੀਦੀ ਹੈ। ਪਰ OBC ਨੂੰ ਇੱਥੇ 3 ਸਾਲ ਦੀ ਛੋਟ ਹੈ, OBC 33 ਸਾਲ ਤੱਕ ਇਸ ਫਾਰਮ ਨੂੰ ਭਰ ਸਕਦੇ ਨੇ। SC ਨੂੰ 5 ਸਾਲ ਦੀ ਛੋਟ ਹੈ, ਤੋ 30 ਪਲੱਸ 5 ਹੁੰਦੇ 35, ਤੋ SC ਜਿਹੜੇ ਉਹ 35 ਸਾਲ ਤੱਕ ਇਸ ਫਾਰਮ ਨੂੰ ਭਰ ਸਕਦੇ ਨੇ। ਜੇ ਮੈਂ ਗੱਲ ਕਰਾਂ ਫਿਜ਼ੀਕਲੀ ਹੈਂਡੀਕੈਪ ਦੀ, ਤਾਂ ਜਿਹੜੇ ਜਨਰਲ ਫਿਜ਼ੀਕਲੀ ਹੈਂਡੀਕੈਪ ਆ ਉਹ 40 ਸਾਲ ਤੱਕ, OBC physically handicap ਆ ਉਹ 43 ਸਾਲ ਤੱਕ ਐਂਡ SC physically handicap ਜਿਹੜੇ ਆ ਉਹ 45 ਸਾਲ ਤੱਕ ਇਸ ਫਾਰਮ ਨੂੰ ਭਰ ਸਕਦੇ ਆ, ਠੀਕ ਹੈ ਜੀ। ਐਂਡ ਰਹੀ ਗੱਲ ਐਕਸ ਸਰਵਿਸਮੈਨ ਦੀ, ਉਹਨਾਂ ਲਈ ਸਿੰਪਲ ਹੈ ਕਿ ਬਈ 50 ਸਾਲ ਤੋਂ ਉੱਪਰ ਇਹਨਾਂ ਦੀ ਏਜ ਨਹੀਂ ਹੋਣੀ ਚਾਹੀਦੀ। ਨੈਕਸਟ ਆ ਜਾਂਦੇ ਆਪਾਂ ਕੁਆਲੀਫਿਕੇਸ਼ਨ ਤੇ। ਇੱਥੇ ਸਾਫ਼-ਸਾਫ਼ ਲਿਖਿਆ ਹੈ, ਗ੍ਰੈਜੂਏਸ਼ਨ ਜਿਹੜੀ ਹੈ ਉਹ ਤੁਹਾਡੀ ਕੰਪਲੀਟ ਹੋਣੀ ਚਾਹੀਦੀ ਹੈ 30/4/2025 ਤੱਕ। ਅਗਰ 30 ਅਪ੍ਰੈਲ 2025 ਤੱਕ ਵੀ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋ ਜਾਂਦੀ ਹੈ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਇਹਦਾ ਮਤਲਬ ਬੜਾ ਸਿੰਪਲ ਹੈ। ਸਭ ਤੋਂ ਪਹਿਲਾਂ ਤੇ ਆਰਮੀ ਵਾਲੇ ਜਿਹੜੇ ਬੰਦੇ ਆ, ਜੋ ਐਕਸ ਸਰਵਿਸਮੈਨ, ਜੋ ਸਾਬਕਾ ਫੌਜੀ ਵੀਰ ਹੈ ਸਾਡੇ, ਉਹ ਆਪਣੀ ਆਰਮੀ ਗ੍ਰੈਜੂਏਸ਼ਨ ਦੇ ਬੇਸ ਤੇ ਵੀ ਇਸ ਫਾਰਮ ਨੂੰ ਫਿਲ ਕਰ ਸਕਦੇ ਆ। ਬਿਲਕੁਲ ਸਹੀ, ਆਰਮੀ ਗ੍ਰੈਜੂਏਸ਼ਨ ਬੇਸ ਤੇ ਵੀ ਤੁਸੀਂ ਇਸ ਫਾਰਮ ਨੂੰ ਫਿਲ ਕਰ ਸਕਦੇ ਹੋ, ਤੁਹਾਡਾ ਅਲੱਗ ਕੋਟਾ ਗਿਵਨ ਹੈ। ਦੂਸਰੀ ਚੀਜ਼, ਅਗਰ ਤੁਸੀਂ ਸਿਵਲ ਹੋ ਫਿਰ ਤੁਹਾਡੀ ਗ੍ਰੈਜੂਏਸ਼ਨ ਵੈਸੇ ਤਾਂ ਕੰਪਲੀਟ ਹੋਣੀ ਚਾਹੀਦੀ ਹੈ, ਪਰ ਅਗਰ ਤੁਸੀਂ ਲਾਸਟ ਈਅਰ 'ਚ ਵੀ ਹੋ ਤਾਂ ਵੀ ਕੋਈ ਪ੍ਰੋਬਲਮ ਨਹੀਂ ਆ। ਬਸ 30/4/2025 ਤੱਕ ਤੁਹਾਡਾ ਜਿਹੜਾ ਸਰਟੀਫਿਕੇਟ ਹੈ ਤੁਹਾਡੇ ਹੱਥ 'ਚ ਹੋਣਾ ਚਾਹੀਦਾ ਹੈ ਕੰਪਲੀਸ਼ਨ ਦਾ, ਇਹ ਜ਼ਰਾ ਧਿਆਨ ਰੱਖਿਓ। ਨੈਕਸਟ ਆ ਜਾਂਦੇ ਆਪਾਂ ਨੰਬਰ ਆਫ ਵੈਕੈਂਸੀਜ਼ ਤੇ। ਟੋਟਲ 600 ਵੈਕੈਂਸੀਜ਼ ਇੱਥੇ ਹੈਗੀਆਂ ਨੇ ਓਵਰਆਲ, ਜਿਹਦੇ ਵਿੱਚ SC ਦੀਆਂ 87 ਨੇ, ST ਦੀਆਂ 43, OBC 158, economically weaker section 58 and general ਦੀਆਂ 240 ਵੈਕੈਂਸੀਜ਼ ਜਿਹੜੀਆਂ ਉਹ ਰਿਜ਼ਰਵ ਰੱਖੀਆਂ ਗਈਆਂ ਨੇ। ਨੈਕਸਟ ਆ ਜਾਂਦੇ ਆਪਾਂ ਮੋਡ ਆਫ ਸਿਲੈਕਸ਼ਨ ਤੇ। ਤਾਂ ਇੱਥੇ ਤਿੰਨ ਤਰ੍ਹਾਂ ਦੇ ਪੇਪਰ ਤੁਹਾਡੇ ਹੋਣਗੇ। ਪ੍ਰੀ ਹੋਏਗਾ, ਸਭ ਤੋਂ ਪਹਿਲਾਂ ਪ੍ਰੀਲਿਮਿਨਰੀ ਐਗਜ਼ਾਮ ਹੋਏਗਾ, ਠੀਕ ਹੈ। ਇਹਦੇ ਵਿੱਚ ਤੁਹਾਡਾ 100 ਨੰਬਰ ਦਾ ਟੈਸਟ ਆਨਲਾਈਨ ਲਿਆ ਜਾਏਗਾ ਐਂਡ ਇਹਦੇ ਸਿਰਫ ਤਿੰਨ ਸੈਕਸ਼ਨ ਹੋਣਗੇ। ਇੰਗਲਿਸ਼ ਹੋਏਗੀ 40 ਨੰਬਰ ਦੀ, ਕੁਆਂਟੀਟੇਟਿਵ ਐਪਟੀਟਿਊਡ ਯਾਨੀ ਮੈਥ ਹੋਏਗਾ 30 ਨੰਬਰ the and reasoning ਹੋਏਗੀ 30 ਨੰਬਰ ਦੀ। ਕਿਸੇ ਵੀ ਤਰ੍ਹਾਂ ਦਾ GK ਜਾਂ ਕਰੰਟ ਅਫੇਅਰ ਦਾ ਸੈਕਸ਼ਨ ਇਹ 'ਚ ਨਹੀਂ ਹੋਏਗਾ। ਟੋਟਲ 100 ਨੰਬਰ ਦਾ ਪੇਪਰ ਹੋਏਗਾ ਤੁਹਾਡਾ। ਮੈਕਸਿਮਮ ਮਾਰਕਸ ਵੀ ਇਹਦੇ 100 ਹੀ ਹੋਣਗੇ, ਹਰ ਕੁਐਸਚਨ 1 ਨੰਬਰ ਦਾ ਹੈ। ਐਂਡ ਇਹਦੇ ਲਈ ਤੁਹਾਨੂੰ 1 ਘੰਟਾ ਦਿੱਤਾ ਜਾਏਗਾ, ਜਿਸ 'ਚੋਂ ਇੰਗਲਿਸ਼ ਲਈ ਤੁਹਾਨੂੰ 20 ਮਿੰਟ ਮਿਲਣਗੇ, ਮੈਥ ਦੇ ਸਵਾਲ ਕੱਢਣ ਲਈ 30 ਸਵਾਲ ਕੱਢਣ ਲਈ 20 ਮਿੰਟ ਮਿਲਣਗੇ ਐਂਡ ਰੀਜ਼ਨਿੰਗ ਦੇ 30 ਸਵਾਲ ਕੱਢਣ ਲਈ ਫਿਰ ਤੋਂ 20 ਮਿੰਟ ਮਿਲਣਗੇ। ਤਾਂ 1 ਘੰਟੇ ਦੇ ਵਿੱਚ ਤੁਸੀਂ 100 ਨੰਬਰ ਦਾ ਪੇਪਰ ਕਰਨਾ ਹੈ।
ਸਿਲੈਕਸ਼ਨ ਕ੍ਰਾਈਟੇਰੀਆ ਦੀ ਗੱਲ ਕਰੀਏ ਤੇ ਜਿੰਨੀਆਂ ਸੀਟਾਂ, ਉਹ ਤੋਂ 10 ਗੁਣਾ ਜ਼ਿਆਦਾ ਬੱਚੇ ਬੁਲਾਏ ਜਾਣਗੇ ਮੇਨਸ ਵਾਸਤੇ, ਠੀਕ ਹੈ ਜੀ। ਮੇਨਸ ਵਾਸਤੇ 10 ਗੁਣਾ ਜ਼ਿਆਦਾ ਬੱਚੇ ਬੁਲਾਏ ਜਾਣਗੇ। 10 ਗੁਣਾ, ਇਹਦਾ ਮਤਲਬ ਕਿ ਅਗਰ 600 ਵੈਕੈਂਸੀ ਹੈ ਤਾਂ ਜਿਹੜੇ ਵੀ ਪਹਿਲੇ 6000 ਬੱਚੇ ਆ, ਉਹਨਾਂ ਨੂੰ ਬੁਲਾਇਆ ਜਾਏਗਾ ਮੇਨ ਐਗਜ਼ਾਮੀਨੇਸ਼ਨ ਵਾਸਤੇ। ਹੁਣ ਤੁਹਾਡਾ ਮੇਨ ਐਗਜ਼ਾਮੀਨੇਸ਼ਨ ਜਿਹੜਾ, ਉਹ ਵੀ ਹੋਏਗਾ ਤੁਹਾਡਾ ਆਨਲਾਈਨ ਆਬਜੈਕਟਿਵ ਟੈਸਟ ਹੋਏਗਾ, MCQs, ਚਾਰ ਕੁਐਸਚਨ ਹੋਣਗੇ, ਉਹ ਚੋਂ ਇੱਕ ਸਹੀ, ਮਤਲਬ ਚਾਰ ਆਪਸ਼ਨ ਹੋਣਗੇ, ਉਹ ਚੋਂ ਇੱਕ ਸਹੀ ਹੋਏਗਾ। ਇਹ ਤੁਹਾਡਾ 200 ਨੰਬਰ ਦਾ ਹੋਏਗਾ ਜੀ ਮੇਨ ਐਗਜ਼ਾਮ। ਇਹਦੇ ਵਿੱਚ ਤੁਹਾਡੀ ਰੀਜ਼ਨਿੰਗ ਐਂਡ ਕੰਪਿਊਟਰ ਐਪਟੀਟਿਊਡ 40 40 question ਹੋਣਗੇ, ਹਰ ਕੁਐਸਚਨ 1.5 ਮਿੰਟ ਦਾ, ਠੀਕ ਹੈ, 1.5 ਮਾਰਕਸ ਦਾ, ਤੋਂ 60 ਮਾਰਕਸ ਦਾ ਇਹ ਹੋ ਗਿਆ। ਡਾਟਾ ਐਨਾਲਿਸਿਸ ਐਂਡ ਇੰਟਰਪ੍ਰੀਟੇਸ਼ਨ ਦੇ 30 ਕੁਐਸਚਨ ਹੋਣਗੇ, ਜਨਰਲ ਅਵੇਅਰਨੈਸ ਦੇ 60 ਕੁਐਸਚਨ ਹੋਣਗੇ ਐਂਡ ਇੰਗਲਿਸ਼ ਲੈਂਗੁਏਜ ਦੇ 40 ਕੁਐਸਚਨ ਹੋਣਗੇ। ਤੋਂ ਕੁੱਲ ਮਿਲਾ ਕੇ 170 ਕੁਐਸਚਨ ਹੋਣਗੇ, ਜਿਹਦੇ ਲਈ ਤੁਹਾਨੂੰ 200 ਮਾਰਕਸ ਦਿੱਤੇ ਜਾਣਗੇ ਐਂਡ ਇਹਦੇ ਲਈ ਟੋਟਲ 3 ਘੰਟੇ ਦਾ ਸਮਾਂ ਜਿਹੜਾ ਤੁਹਾਨੂੰ ਦਿੱਤਾ ਜਾਏਗਾ। ਉਸ ਤੋਂ ਬਾਅਦ ਤੁਹਾਡਾ ਡਿਸਕ੍ਰਿਪਟਿਵ ਪੇਪਰ ਹੋਏਗਾ, ਜਿਸ 'ਚ ਤੁਹਾਡੀ ਕਮਿਊਨੀਕੇਸ਼ਨ ਸਕਿੱਲ ਚੈੱਕ ਕੀਤੀ ਜਾਏਗੀ, ਈਮੇਲ ਲਿਖਣਾ, ਰਿਪੋਰਟਸ ਲਿਖਣੀਆਂ, ਸਿਚੁਏਸ਼ਨ ਨੂੰ ਐਨਾਲਾਈਜ਼ ਕਰਨਾ, ਪ੍ਰੈਸੀ ਲਿਖਣਾ, ਇਹ ਸਾਰਾ ਕੁਝ 50 ਨੰਬਰ ਦਾ ਹੋਏਗਾ ਐਂਡ 30 ਮਿੰਟ ਤੁਹਾਨੂੰ ਇਹਦੇ ਲਈ ਦਿੱਤੇ ਜਾਣਗੇ। ਤਾਂ ਗ੍ਰੈਂਡ ਟੋਟਲ ਤੁਹਾਡਾ 250, 250 ਨੰਬਰ ਦਾ ਟੋਟਲ ਪੇਪਰ ਹੋਏਗਾ, ਠੀਕ ਹੈ ਜੀ। ਤੇ ਜੇ ਆਪਾਂ ਕੱਟ ਆਫ ਦੀ ਗੱਲ ਕਰੀਏ, ਉਹ ਹਾਲੇ ਡਿਸਾਈਡ ਕੀਤੀ ਜਾਏਗੀ, ਠੀਕ ਹੈ। And minimum qualification, minimum aggregate marks ਦੀ ਗੱਲ ਕਰੀਏ, ਉਹ ਵੀ ਹਾਲੇ ਡਿਸਾਈਡ ਕੀਤੀ ਜਾਣਗੇ। ਹਾਂ, ਇੱਕ ਚੀਜ਼ ਤੁਹਾਨੂੰ ਧਿਆਨ ਰੱਖਣੀ ਚਾਹੀਦੀ ਹੈ, ਪੈਨਲਟੀ ਵੀ ਹੈਗੀ ਹੈ। ਮਤਲਬ ਅਗਰ ਕੁਐਸਚਨ ਠੀਕ ਹੈ ਤਾਂ ਇੱਕ ਨੰਬਰ ਮਿਲੇਗਾ, ਲੇਕਿਨ ਅਗਰ ਕੁਐਸਚਨ ਗਲਤ ਹੈ ਤਾਂ ਚੌਥਾ ਹਿੱਸਾ 0.25 ਨੰਬਰ ਕੱਟੇ ਜਾਣਗੇ। ਅਗਰ ਤੁਸੀਂ ਕੁਐਸਚਨ ਦਾ ਆਨਸਰ ਖਾਲੀ ਛੱਡ ਕੇ ਆਉਂਦੇ ਹੋ, ਉਹਨੂੰ ਫਿਰ ਉਹ 'ਚ ਨਾ ਫਿਰ ਤੁਹਾਡਾ ਕੋਈ ਐਡ ਹੋਏਗਾ ਨਾ ਸਬਟ੍ਰੈਕਟ ਹੋਏਗਾ, ਉਹ ਕੁਐਸਚਨ ਇਸ ਤਰ੍ਹਾਂ ਹੀ ਰਹੇਗਾ। ਨੈਕਸਟ ਆ ਜਾਂਦੇ ਆਪਾਂ ਡਾਕੂਮੈਂਟੇਸ਼ਨ ਤੇ। ਸਾਰੇ ਡਾਕੂਮੈਂਟਸ ਤੁਹਾਡੇ ਇਹਦੇ ਵਿੱਚ ਲੱਗਣਗੇ, 10th, plus 2, graduation, ਜੇ ਸਾਬਕਾ ਫੌਜੀ ਤੇ ਫਿਰ ਆਰਮੀ ਗ੍ਰੈਜੂਏਸ਼ਨ ਵੀ ਚੱਲੇਗੀ, ਨੋ ਡਾਊਟ, ਠੀਕ ਹੈ। ਇਸ ਤੋਂ ਇਲਾਵਾ ਤੁਹਾਡੇ ਜਿਹੜੇ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਕਾਸਟ ਸਰਟੀਫਿਕੇਟ ਹੋ ਗਿਆ, ਠੀਕ ਹੈ, ਇਹ ਚੀਜ਼ਾਂ ਜਿਹੜੀਆਂ, ਇਹ ਡਾਕੂਮੈਂਟਸ ਜਿਹੜੇ ਆ, ਇਹ ਲੱਗਣਗੇ। ਐਕਸ ਸਰਵਿਸਮੈਨ ਦੇ ਕੁਝ ਐਡੀਸ਼ਨਲ ਡਾਕੂਮੈਂਟਸ ਨੋਟ ਕਰ ਲਓ, PPO ਆ, ਡਿਸਚਾਰਜ ਬੁੱਕ ਹੈ, ਆਰਮੀ ਗ੍ਰੈਜੂਏਸ਼ਨ ਹੈ, ਇਹ ਉਹਨਾਂ ਦੇ ਐਡੀਸ਼ਨਲ ਹੀ ਲੱਗਣਗੇ। ਨੈਕਸਟ ਆ ਜਾਂਦੇ ਜੀ, ਕਿਹੜੀਆਂ ਕਿਹੜੀਆਂ ਬੁੱਕਸ ਪੜ੍ਹ ਕੇ ਆਪਾਂ ਆਪਣੀ ਬੈਂਕਿੰਗ ਨੂੰ ਸਟਰੋਂਗ ਕਰ ਸਕਦੇ ਹਾਂ। ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਕੁਆਂਟੀਟੇਟਿਵ ਐਪਟੀਟਿਊਡ ਡਾਕਟਰ RS Agarwal ਦੀ, ਆਬਜੈਕਟਿਵ ਜਨਰਲ ਇੰਗਲਿਸ਼ ਅਰਿਹੰਤ ਦੀ। ਇਹ ਤੁਹਾਡਾ ਮੈਥ ਤੇ ਇੰਗਲਿਸ਼ ਕਵਰ ਕਰ ਦੇਣਗੀਆਂ, ਜਦਕਿ ਤੁਹਾਡੀ GK ਜਿਹੜੀ ਆ ਉਹ ਲਿਊਸੈਂਟ ਦੀ ਬੁੱਕ ਤੋਂ ਕਵਰ ਹੋਏਗੀ ਐਂਡ ਰੀਜ਼ਨਿੰਗ ਜਿਹੜੀ ਫਿਰ ਤੋਂ ਅਰਿਹੰਤ ਦੀ ਬੁੱਕ ਤੋਂ ਕਵਰ ਹੋਏਗੀ। ਤਾਂ ਇਹ ਚਾਰ ਬੁੱਕਸ ਤੁਹਾਡੇ 90% ਸਿਲੇਬਸ ਨੂੰ ਕਵਰ ਕਰ ਦੇਣਗੀਆਂ। ਬਾਕੀ 10% ਲਈ ਤੁਸੀਂ YouTube ਦਾ ਸਹਾਰਾ ਲੈ ਸਕਦੇ ਹੋ। ਨੈਕਸਟ ਆ ਜਾਂਦਾ, ਇਸ ਫਾਰਮ ਨੂੰ Apply ਕਿੱਦਾਂ ਕਰਨਾ ਹੈ। ਦੇਖੋ, SBI PO ਦਾ ਇਹ ਫਾਰਮ ਜਿਹੜਾ ਹੈ ਪੂਰੀ ਤਰ੍ਹਾਂ ਆਨਲਾਈਨ ਹੈ। ਤੁਸੀਂ ਆਨਲਾਈਨ ਹੀ ਇਸ ਫਾਰਮ ਨੂੰ Apply ਕਰਨਾ ਹੈ। Apply ਕਰਨ ਲਈ ਲਿੰਕ ਜਿਹੜਾ ਹੈ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਦੇ ਦਿੱਤਾ ਹੈ। ਇਸ ਤੋਂ ਇਲਾਵਾ Notification ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਦੇ ਦਿੱਤਾ ਹੈ, ਉੱਥੋਂ ਉਠਾ ਸਕਦੇ ਹੋ, ਠੀਕ ਹੈ, ਐਂਡ ਆਪਣੇ ਫਾਰਮ ਨੂੰ ਭਰ ਸਕਦੇ ਹੋ। IBPS ਦੀ ਇਹ ਵੈਬਸਾਈਟ ਸਿਰਫ ਤੇ ਸਿਰਫ ਕੰਪਿਊਟਰ ਜਾਂ ਲੈਪਟਾਪ ਤੇ ਐਕਸੈਸਿਬਲ ਹੋਏਗੀ। ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਮੋਬਾਈਲ ਤੇ ਨਹੀਂ ਭਰ ਸਕਦੇ। ਅਗਰ ਫਿਰ ਵੀ ਤੁਸੀਂ ਭਰਨਾ ਚਾਹੁੰਦੇ ਹੋ ਤਾਂ ਉਹਦੀ ਇੱਕ ਟ੍ਰਿਕ ਜ਼ਰੂਰ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਮੋਬਾਈਲ ਆਪਣਾ ਲੈਂਡਸਕੇਪ ਮੋਡ ਤੇ ਕਰ ਲਓ ਐਂਡ ਜਿਹੜੀ 3 ਡਾਟਸ ਲੱਗੀਆਂ ਹੁੰਦੀਆਂ ਗੂਗਲ ਤੇ ਜਾ ਕੇ, ਉੱਥੇ ਜਾ ਕੇ ਡੈਸਕਟਾਪ ਸਾਈਟ 'ਚ ਕਨਵਰਟ ਕਰ ਲਓ ਇਹਨੂੰ, ਸਾਈਟ ਨੂੰ। ਫਿਰ ਤੁਹਾਡਾ ਮੋਬਾਈਲ ਤੇ ਭਰਿਆ ਜਾਏਗਾ। ਲੇਕਿਨ ਪਰਸਨਲੀ ਮੈਂ ਰਿਕਮੈਂਡ ਨਹੀਂ ਕਰੂੰਗਾ ਕਿ ਕੋਈ ਵੀ ਬੰਦਾ ਮੋਬਾਈਲ ਤੇ ਇਸ ਫਾਰਮ ਨੂੰ ਭਰੇ, ਕਿਉਂਕਿ ਇਸ ਫਾਰਮ ਨੂੰ ਬਹੁਤ ਸਾਵਧਾਨੀ ਨਾਲ ਭਰਨ ਦੀ ਲੋੜ ਹੈ। ਤੁਹਾਡੀ ਫੋਟੋ ਅਪਲੋਡ ਹੋਣੀ ਹੈ, ਸਿਗਨੇਚਰ ਅਪਲੋਡ ਹੋਣੇ ਆ। ਫੋਟੋ 20 ਤੋਂ 50 KB, signature 10 ਤੋਂ 20 KB, and last ਤੇ ਤੁਹਾਡਾ thumb, left hand thumb impression, ਯਾਨੀ ਖੱਬੇ ਹੱਥ ਦਾ ਅੰਗੂਠਾ ਵੀ ਲੱਗਣਾ ਹੈ, ਜੋ 20 ਤੋਂ 50 KB ਹੋਏਗਾ। ਇਸ ਤੋਂ ਇਲਾਵਾ ਇੱਕ ਰਿਟਨ ਡੈਕਲੇਰੇਸ਼ਨ ਤੁਹਾਨੂੰ ਦੇਣੀ ਪਏਗੀ, ਜੋ Notification ਦੇ ਵਿੱਚ ਮੈਂਸ਼ਨ ਹੈ। ਉਹਦੇ ਵੱਲੋਂ ਦੇਖ ਕੇ ਤੁਸੀਂ ਇੱਕ ਵਾਈਟ ਪੇਜ ਤੇ ਲਿਖ ਲਓ ਐਂਡ ਉਹਦੀ ਫੋਟੋ ਖਿੱਚ ਕੇ ਜਾਂ ਉਹਨੂੰ ਸਕੈਨ ਕਰਕੇ ਆਪਣੇ ਫਾਰਮ ਦੇ ਵਿੱਚ ਲਗਾ ਦਿਓ। ਉਹ ਸਾਰਾ ਕੁਝ ਵੀ ਲੱਗਣਾ ਹੈ। ਫਾਰਮ ਭਰਨ ਲਈ ਹੋ ਸਕੇ ਤੇ ਕਿਸੇ ਆਫੀਸ਼ੀਅਲ ਦੀ ਮਦਦ ਹੀ ਲਓ। ਨੈਕਸਟ ਆ ਜਾਂਦੇ ਆਪਾਂ ਇੰਪੋਰਟੈਂਟ ਡੇਟਸ ਤੇ। ਕੁਝ ਇੰਪੋਰਟੈਂਟ ਡੇਟਸ ਨੇ ਜਿਹਦੇ ਬਾਰੇ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਇਹਦੀ ਫਾਰਮ ਫਿਲਿੰਗ ਡੇਟ ਦੀ ਗੱਲ ਕਰਦੇ ਹਾਂ। 27 ਦਸੰਬਰ 2024 ਨੂੰ ਇਹ ਭਰਤੀ ਸ਼ੁਰੂ ਹੋ ਚੁੱਕੀ ਆ ਐਂਡ 16 ਜਨਵਰੀ 2025 ਤੱਕ ਇਹ ਭਰਤੀ ਚੱਲੇਗੀ। ਪੇਮੈਂਟ ਦੀ ਗੱਲ ਕਰੀਏ, 27/12/2024 ਤੋਂ 16/1/2025, ਇਹਨਾਂ ਦਿਨਾਂ ਦੇ ਵਿੱਚ ਵਿੱਚ ਕਿਸੇ ਵੀ ਦਿਨ ਤੁਸੀਂ ਇਹ ਪੇਮੈਂਟ ਦੇ ਸਕਦੇ ਹੋ। ਪੇਮੈਂਟ ਦਾ ਮਤਲਬ ਜੋ ਫੀਸ ਤਾਰਨੀ ਹੈ, ਐਂਡ ਫੀਸ ਸਿਰਫ ਜਨਰਲ, OBC ਤੇ EWS candidates ਨੂੰ ਤਾਰਨ ਦੀ ਲੋੜ ਹੈ। ਬਾਕੀ ਜੋ SC, ST ਜਾਂ ਫਿਜ਼ੀਕਲੀ ਹੈਂਡੀਕੈਪ ਜਾਂ ਐਕਸ ਸਰਵਿਸਮੈਨ ਹੈ, ਉਹਨਾਂ ਦੀ ਕੋਈ ਵੀ ਫੀਸ ਨਹੀਂ ਹੈ। ਕਾਲ ਲੈਟਰਸ ਯਾਨੀ ਕਿ ਐਡਮਿਟ ਕਾਰਡ ਤੁਹਾਡੇ ਫਰਵਰੀ 2025 ਦੇ ਚੌਥੇ ਹਫਤੇ ਆਉਣਗੇ। ਕੁੱਲ ਮਿਲਾ ਕੇ ਅਗਰ ਆਪਾਂ ਦੇਖੀਏ ਤੇ 28 ਫਰਵਰੀ ਦੇ ਲਾਗੇ ਚਾਗੇ, 27 ਜਾਂ 28 ਫਰਵਰੀ ਨੂੰ ਜਾਂ ਮੇਬੀ 1 ਮਾਰਚ ਨੂੰ ਵੀ ਹੋ ਸਕਦਾ ਹੈ, ਇਹਦੇ ਲਾਗੇ ਚਾਗੇ ਤੁਹਾਡੇ ਕਾਲ ਲੈਟਰਸ ਆਉਣਗੇ ਐਂਡ ਤੁਹਾਡਾ ਐਗਜ਼ਾਮ ਹੋਏਗਾ 8 ਮਾਰਚ ਤੇ 15 ਮਾਰਚ, 2 ਦਿਨ ਐਗਜ਼ਾਮ ਹੈ ਇਹਦਾ, ਠੀਕ ਹੈ ਜੀ। ਪ੍ਰੀ ਜੋ ਐਗਜ਼ਾਮ ਹੈ ਪਹਿਲਾਂ, ਉਹ 8 ਮਾਰਚ ਤੇ 15 ਮਾਰਚ ਨੂੰ ਹੈ। ਉਸ ਤੋਂ ਬਾਅਦ ਇਹਦਾ ਰਿਜ਼ਲਟ ਆਏਗਾ ਅਪ੍ਰੈਲ 2025 ਦੇ ਵਿੱਚ, ਠੀਕ ਹੈ। ਐਂਡ ਅਪ੍ਰੈਲ ਦੇ ਦੂਸਰੇ ਵੀਕ ਤੁਸੀਂ ਮੇਨਸ ਦੇ ਜਿਹੜੇ ਐਡਮਿਟ ਕਾਰਡ ਹੈ, ਉਹ ਡਾਊਨਲੋਡ ਕਰ ਸਕਦੇ ਹੋ। ਮੇਨਸ ਦਾ ਐਗਜ਼ਾਮ ਮਈ 2025 ਚ ਹੋਏਗਾ, ਜਿਹਦਾ ਰਿਜ਼ਲਟ ਫਿਰ ਜੂਨ ਚ ਆਏਗਾ, ਠੀਕ ਹੈ। ਉਸ ਤੋਂ ਬਾਅਦ ਫੇਜ਼ 3 ਦੇ ਕਾਲ ਲੈਟਰਸ ਜਿਹੜੇ ਆ, ਉਹ ਵੀ ਜੂਨ ਚ ਆਉਣਗੇ ਐਂਡ ਜੋ ਤੁਹਾਡਾ ਲਾਸਟ ਟੈਸਟ ਹੈ, ਇੰਟਰਵਿਊ ਵਗੈਰਾ, ਇੰਟਰਵਿਊ ਤੇ ਗਰੁੱਪ ਐਕਸਰਸਾਈਜ਼ਸ, ਉਹ ਸਾਰਾ ਜੂਨ 2025 ਚ ਹੋਏਗਾ। ਐਂਡ ਫਾਈਨਲੀ ਜੂਨ 2025 ਦੇ ਲਾਸਟ ਤੇ ਤੁਹਾਡਾ ਜਿਹੜਾ ਰਿਜ਼ਲਟ ਹੈ, ਉਹ ਡਿਕਲੇਅਰ ਕਰ ਦਿੱਤਾ ਜਾਏਗਾ। ਯਾਨੀ ਆਲਮੋਸਟ 6 ਮੰਥ ਦਾ ਪ੍ਰੋਸੈਸ ਹੈ ਇਹ। ਇਸ ਤੋਂ ਇਲਾਵਾ SC, ST, OBC ਤੇ ਫਿਜ਼ੀਕਲੀ ਹੈਂਡੀਕੈਪ ਦੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਪ੍ਰੀ ਐਗਜ਼ਾਮ ਟ੍ਰੇਨਿੰਗ ਵੀ ਗਵਰਨਮੈਂਟ ਵੱਲੋਂ ਦਿੱਤੀ ਜਾ ਰਹੀ ਹੈ। ਜੇ ਤੁਸੀਂ ਫਾਰਮ ਭਰੋਗੇ, ਉਹਦੇ ਚੌਥੇ ਪੇਜ ਦੇ ਉੱਪਰ ਇੱਕ ਸੈਕਸ਼ਨ ਆਏਗਾ ਕਿ ਕੀ ਤੁਸੀਂ ਪ੍ਰੀ ਐਗਜ਼ਾਮ ਟ੍ਰੇਨਿੰਗ ਲੈਣਾ ਚਾਹੁੰਦੇ ਹੋ? ਉੱਥੇ ਤੁਸੀਂ ਯੈਸ ਕਰ ਦਿਓ। ਲੇਕਿਨ ਇਹ ਟ੍ਰੇਨਿੰਗ ਸਿਰਫ SC, ST, OBC ਤੇ ਫਿਜ਼ੀਕਲੀ ਹੈਂਡੀਕੈਪ, ਇਹ ਚਾਰ ਕੈਟਾਗਰੀਜ਼ ਨੂੰ ਮਿਲੇਗੀ। ਜਨਰਲ ਲਈ ਇਹ ਐਪਲੀਕੇਬਲ ਨਹੀਂ ਹੈ। ਜਨਰਲ ਵਾਲਿਆਂ ਨੂੰ ਪੈਸੇ ਖਰਚ ਕੇ ਆਪਣੀ ਟ੍ਰੇਨਿੰਗ ਲੈਣੀ ਪਏਗੀ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ Notification ਦੀ ਸਹੀ ਜਾਣਕਾਰੀ, ਜਲਦੀ ਜਾਣਕਾਰੀ ਲਈ ਤੁਸੀਂ ਜੋ ਹੈ ਬੈਲ ਆਈਕਨ ਨੂੰ ਦਬਾ ਸਕਦੇ ਹੋ, ਜਿਹਦੇ ਨਾਲ Notification ਜਲਦੀ ਤੁਹਾਡੇ ਕੋਲ ਪਹੁੰਚ ਜਾਣਗੀਆਂ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਮੋਸਟ ਪ੍ਰੋਬਬਲੀ 10ਵੀਂ, 12ਵੀਂ, ਗ੍ਰੈਜੂਏਸ਼ਨ ਬੇਸ ਜੋ ਭਰਤੀਆਂ ਆਉਣ ਵਾਲੀਆਂ ਨੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਇਸ ਤੋਂ ਇਲਾਵਾ ਕੁਐਸਚਨ ਐਂਡ ਆਨਸਰ ਸੈਸ਼ਨ ਹੋਏਗਾ ਆਪਣਾ 1 ਜਨਵਰੀ 2025 ਨੂੰ, ਠੀਕ ਹੈ, ਯਾਨੀ ਨਵੇਂ ਸਾਲ ਤੇ, ਜਿਸ 'ਚ ਤੁਹਾਡੇ ਪੁਰਾਣੇ ਜਿੰਨੇ ਵੀ ਕੁਐਸਚਨ ਤੁਸੀਂ ਪੁੱਛੇ, ਉਹਨਾਂ ਸਾਰਿਆਂ ਦੇ ਜਵਾਬ ਦਿੱਤੇ ਜਾਣਗੇ, ਠੀਕ ਹੈ ਜੀ। ਐਂਡ ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।